ਅੱਜ ਗੱਲ ਕਰਨੀ ਹੈ ਯਮਲਾ ਜੱਟ ਤੇ ਚਮਕੀਲੇ ਬਾਰੇ। ਯਮਲੇ ਜੱਟ ਨੇ ਗਾਣਾ ਗਾਤਾ ਭਈ ਵਿਸਕੀ ਦੀ ਬੋਤਲ ਵਰਗੀ ਮੈਂ ਇੱਕ ਕੁੜੀ ਫਸਾ ਲਈ, ਹੈ ਨਾ, ਤੁਹਾਨੂੰ ਵੀ ਪਤਾ ਹੀ ਆ, ਦਿਲ ਦੇ ਬੋਝੇ 'ਚ ਪਾ ਲਈ, ਜੋ ਵੀ ਸ਼ਬਦ ਸੀ, ਹੈ ਨਾ, ਇੱਧਰ ਉੱਧਰ ਹੋ ਸਕਦੇ ਆ। ਪਰ ਜਦੋਂ ਚਮਕੀਲੇ ਨੇ ਕਿਤੇ ਗਾਣਾ ਗਾਤਾ ਸਿਖਰ ਦੁਪਹਿਰੇ ਨਹਾਉਂਦੀ ਸੀ, ਤੇ ਉਹਦੇ ਤੇ ਵਿਵਾਦ ਹੋਇਆ। ਹੁਣ ਸਾਨੂੰ ਇਸ ਗੱਲ ਤੋਂ ਇਹ ਨਹੀਂ ਸਮਝ ਲੱਗੀ ਵੀ ਚਮਕੀਲੇ ਵਾਰੀ ਵਿਵਾਦ ਖੜਾ ਕਰ ਲਿਆ, ਤੇ ਜਦੋਂ ਯਮਲੇ ਜੱਟ ਨੇ ਗਾ ਉਹਨੂੰ ਅੱਜ ਤੱਕ ਵੀ ਸੁਣੀ ਜਾ, ਕਿਸੇ ਇੱਕ ਬੰਦੇ ਨੇ ਨਹੀਂ ਕਿਹਾ ਵੀ ਬਾਬੇ ਯਮਲੇ ਨੇ ਵੀ ਤੇ ਗੀਤ ਕੋਈ ਬਹੁਤਾ, ਉਹ ਵੀ ਜੇ ਤੁਸੀਂ ਕਹੋ ਤੁਹਾਨੂੰ ਵੀ ਪਤਾ ਹੀ ਆ। ਫਿਰ ਮੇਰਾ ਬਸ ਇੱਕ ਇਹ ਸਵਾਲ ਵੀ ਆ ਵੀ ਚਮਕੀਲੇ ਦੇ ਗੀਤਾਂ ਨੂੰ ਕਿਉਂ ਬਣਾਇਆ ਗਿਆ? ਯਮਲੇ ਜੱਟ ਦੇ ਹੋਰ ਗੀਤ ਵੀ ਹੋਣਗੇ, ਮੈਂ ਮੰਨਦਾ ਵੀ ਉਹਨੇ ਬਹੁਤ ਚੰਗੇ ਵੀ ਗਾਏ। ਜੇ ਹੁਣ ਕਹੋਗੇ ਯਮਲੇ ਜੱਟ ਨੇ ਤਾਂ ਬਾਬੇ ਨਾਨਕ ਤੇ ਗਾਇਆ ਧਰਮ ਤੇ, ਵੀ ਚਮਕੀਲੇ ਨੇ ਵੀ ਗਾਇਆ ਹੈ ਨਾ ਧਾਰਮਿਕ, ਫਿਰ ਤਾਂ ਇਹ ਤਾਂ ਫਰਕ ਹੀ ਨਹੀਂ। ਫਿਰ ਮੈਂ ਇਹ ਕਹਿੰਦਾ, ਮੈਨੂੰ ਅੱਜ ਇਹ ਆ ਵੀ ਗਾਣਾ ਜਿਹੜਾ ਵਿਸਕੀ ਦੀ ਬੋਤਲ ਵਰਗੀ ਇੱਕ ਕੁੜੀ, ਕਾਹਦੇ ਨਾਲ, ਉਹ ਵੀ ਇੱਕ ਨਸ਼ੇ ਨਾਲ ਹੀ ਉਹਦੀ ਤੁਲਨਾ ਕੀਤੀ ਗਈ, ਕੰਪੈਰੀਜ਼ਨ ਕੀਤਾ ਕਿ ਵਿਸਕੀ ਦੀ ਬੋਤਲ ਨਾਲ ਕੁੜੀ ਦਾ ਨਾ, ਉਹ ਵੀ ਫਸਾ ਲਈ। ਫਸਾਉਣ ਨੂੰ ਕਿ ਉਹ ਕੋਈ ਕੁੰਡੀ ਸੀ? ਬਾਬੇ ਯਮਲੇ ਤੋਂ ਪੁੱਛੇ ਵੀ ਫਸਾਉਣ ਨੂੰ ਉਹ ਕੋਈ ਕੁੰਡੀ ਸੀ ਜਿਹੜੀ, ਜਾਂ ਕੋਈ ਕੋਈ ਐਸੀ ਚੀਜ਼ ਸੀ ਵੀ ਜਿਹੜੀ ਤਾਂ ਹੈ ਨਾ ਵੀ ਕੋਈ ਜਾਲ ਜਾਂ ਜਾਲ 'ਚ ਕੋਈ ਤੂੰ ਤਿੱਤਰੀ ਫਸਾ ਲਈ। ਭਾਈ ਗੱਲ ਇਹ ਆ ਵੀ ਚਮਕੀਲੇ ਨੂੰ ਬਣਾਇਆ ਗਿਆ ਨਿਸ਼ਾਨਾ, ਤੇ ਬਾਬੇ ਯਮਲੇ ਨੂੰ ਤਾਂ ਕਿਸੇ ਨੇ ਕੁਛ ਨਹੀਂ ਕਿਹਾ, ਉਹਦੀ ਤਾਂ ਤੂੰਬੀ ਦੇ ਗੁਣ ਵੀ ਗਾਈ ਜਾਂਦੇ ਆ। ਉਹਦੇ ਵਰਗਾ ਤਾਂ ਕਹਿੰਦੇ ਅੱਜ ਤੱਕ ਕਲਾਕਾਰ ਹੀ ਨਹੀਂ ਹੋਇਆ ਕੋਈ। ਮੰਨਦੇ ਆ ਨਹੀਂ ਕਲਾਕਾਰ ਦੀ ਇੱਜ਼ਤ ਕਰਦੇ ਆ, ਰਿਸਪੈਕਟ ਕਰਦੇ ਆ ਯਮਲੇ ਜੱਟ ਦੀ ਆਪਾਂ ਵੀ। ਬਸ ਇੱਥੇ ਮੇਰੀ ਕੋਈ ਯਮਲੇ ਜੱਟ ਨਾਲ ਕੋਈ ਇਹ ਨਹੀਂ ਹੈਗੀ ਵੀ ਲਾਗ ਡਾਟਾ ਜਾਂ ਮੈਂ ਉਹਦੇ ਬਾਰੇ ਮਾੜਾ, ਬਸ ਮੈਨੂੰ ਇਹ ਆ ਵੀ ਚਮਕੀਲੇ ਨੂੰ ਫਿਰ ਕਿਉਂ ਨਿਸ਼ਾਨਾ ਬਣਾਇਆ ਗਿਆ, ਇਹ ਦੱਸੋ ਬਾਈ, ਕਮੈਂਟ ਕਰਕੇ ਦੱਸਿਓ ਜ਼ਰੂਰ।